ਕਹਿੰਦੇ ਆ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਕ ਬਹੁਤ ਹੀ ਪਿਆਰਾ ਸਿੱਖ, ਜਿਹੜਾ ਗੁਰੂ ਪਾਤਸ਼ਾਹ ਜੀ ਦੇ ਪਿੱਛੇ ਖੜਿਆ ਹੁੰਦਾ ਸੀ ਹਮੇਸ਼ਾ ਹੀ ਤੇ ਗੁਰੂ ਸਾਹਿਬ ਜੀ ਦੇ ਉੱਪਰ ਚੌਰ ਸਾਹਿਬ ਦੀ ਸੇਵਾ ਕਰਦਾ ਸੀ। ਬੜਾ ਹੀ ਨਜ਼ਦੀਕ ਉਹ ਸਿੱਖ ਪਿਆਰਾ ਗੁਰੂ ਦੇ ਰੰਗ ਵਿੱਚ ਰੰਗਿਆ, ਤਨੋਂ ਮਨੋਂ ਉਹਨਾਂ ਦੀ ਸੇਵਾ ਕਰਦਾ। ਪਰ ਉਹਦੇ ਘਰ ਦੇ ਵਿੱਚ ਕਿਸੇ ਕੋਈ ਔਲਾਦ ਨਹੀਂ ਹੋਈ, ਹੋਰ ਕਿਸੇ ਚੀਜ਼ ਦਾ ਉਹਨੂੰ ਘਾਟਾ ਨਹੀਂ ਸੀ, ਬਸ ਔਲਾਦ ਦੀ ਘਾਟ ਸੀ। ਪਰ waheguru ji ਨੇ ਉਹਨੂੰ ਔਲਾਦ ਦੇ ਸੁੱਖ ਤੋਂ ਵਾਂਝਾ ਰੱਖਿਆ। ਉਹਦੀ ਪਤਨੀ ਹਮੇਸ਼ਾ ਇਹ ਸੋਚਦੀ ਰਹਿੰਦੀ ਵੀ ਕਦੇ ਸਾਡੇ ਘਰ ਵੀ ਪੁੱਤਰ ਜਾਂ ਧੀ ਦੀ ਦਾਤ ਪਰਮਾਤਮਾ ਬਖਸ਼ਿਸ਼ ਕਰੂਗਾ। ਬਹੁਤ ਸਮਾਂ ਸਬਰ ਕਰਨ ਤੋਂ ਬਾਅਦ ਇੱਕ ਸਮਾਂ ਅਜਿਹਾ ਆਇਆ ਕਿ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦੇ ਇੰਨੇ ਨਜ਼ਦੀਕ ਰਹਿੰਦੇ ਹੋ, ਇੰਨਾ ਤੁਹਾਡੇ ਨਾਲ ਉਹਨਾਂ ਦਾ ਪ੍ਰੇਮ ਹੈ, ਤੁਸੀਂ ਕਿਉਂ ਨਹੀਂ ਉਹਨਾਂ ਤੋਂ ਪੁੱਤਰ ਦੀ ਦਾਤ ਮੰਗ ਲੈਂਦੇ? ਉਹਨੇ ਕਿਹਾ ਵੀ ਭਗਵਾਨ ਨੇ ਪਰਮਾਤਮਾ ਅੰਤਰਜਾਮੀ ਹੈ, ਉਹ ਦਿਲਾਂ ਦੀਆਂ ਜਾਣਦਾ ਵੇ। ਜਿਸ ਦਿਨ ਮੇਰੇ waheguru ji ਨੂੰ, ਮੇਰੇ ਪ੍ਰੀਤਮ ਨੂੰ ਲੱਗੇਗਾ ਕਿ ਮੈਨੂੰ ਪੁੱਤਰ ਦੀ ਦਾਤ ਜ਼ਰੂਰਤ ਹੈਗੀ ਆ, ਉਹ ਵਾਹਿਗੁਰੂ ਬਿਨ ਬੋਲਿਆਂ ਹੀ ਮੈਨੂੰ ਸਭ ਕੁਝ ਦੇ ਦੇਗਾ, ਕਿਉਂਕਿ ਉਹ ਦਿਲਾਂ ਦੇ ਜਾਣਨ ਵਾਲਾ ਏ, ਘਟ ਘਟ ਦਾ ਅੰਤਰਜਾਮੀ, ਮੈਨੂੰ ਜ਼ਰੂਰ ਉਹ ਸੁੱਖ ਨਾਲ ਨਿਵਾਜੇਗਾ ਜਿਹਦੀ ਮੈਨੂੰ ਜ਼ਰੂਰਤ ਹੋਏਗੀ। ਆਪਾਂ ਨੂੰ ਉਸ ਦਾਤੇ ਕੋਲੋਂ ਮੰਗਣ ਦੀ ਜ਼ਰੂਰਤ ਨਹੀਂ। ਉਸ ਦਿਨ ਪਰ ਪਤਨੀ, ਕਿਉਂਕਿ ਮਾਂ ਦਾ ਹਿਰਦਾ ਜੀ, ਉਹਨੇ ਆਪਣੇ ਪਤੀ ਨੂੰ ਜ਼ੋਰ ਦਿੱਤਾ ਤੇ ਕਿਹਾ ਵੀ ਨਹੀਂ, ਤੁਸਾਂ ਜਾ ਕੇ ਸੱਚਮੁੱਚ ਜੇ ਮੈਨੂੰ ਪਿਆਰ ਕਰਦੇ ਜੇ ਨਾ, ਇੱਕ ਵਾਰ ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਤੋਂ ਪੁੱਤਰ ਦੀ ਦਾਤ ਝੋਲੀ ਅੱਡ ਕੇ ਜ਼ਰੂਰ ਮੰਗਿਓ। ਮੈਂ ਇਸ ਸੰਸਾਰ ਤੋਂ ਬਿਨਾਂ ਧੀ ਪੁੱਤ ਦੇ ਸੁੱਖ ਤੋਂ ਨਹੀਂ ਜਾਣਾ ਜੀ, ਮੈਂ ਏਦਾਂ ਜਾਣਾ ਨਹੀਂ ਜੇ ਇਸ ਸੰਸਾਰ ਤੋਂ। ਤੁਸੀਂ ਜ਼ਰੂਰ ਕਲਗੀਆਂ ਵਾਲੇ ਪਾਤਸ਼ਾਹ ਤੋਂ ਮੰਗਿਓ। ਮੈਂ ਚਾਹੁੰਦੀ ਆ ਵੀ ਆਪਣਾ ਵੀ ਮਗਰੋਂ ਬੂਟਾ ਹਰਾ ਹੋਵੇ, ਆਪਣਾ ਵੀ ਨਾਮ ਇਸ ਜੱਗ ਸੰਸਾਰ ਤੇ ਰਹਿ ਜਾਵੇ। ਚਲੋ ਜੀ, ਪਤਨੀ ਦੇ ਬਾਰ-ਬਾਰ ਕਹਿਣ ਤੇ ਉਹ ਸਿੱਖ ਵੀਰ ਜਾਂਦਾ, ਗੁਰੂ ਪਾਤਸ਼ਾਹ ਜੀ ਨੂੰ ਅੱਜ ਜਦੋਂ ਮੱਥਾ ਟੇਕਦਾ ਨਾ, ਸੇਵਾ ਕਰਦਾ ਤੇ ਜਾਣ ਲੱਗਾ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਜੀ, ਉਹ ਇੱਕ ਅਰਜ਼ ਆਪ ਜੀ ਦੇ ਚਰਨਾਂ ਵਿੱਚ ਆ, ਜੇਕਰ ਤੁਸੀਂ ਪ੍ਰਵਾਨ ਕਰੋ, ਜੇਕਰ ਤੁਸੀਂ ਉਹਨੂੰ ਕਬੂਲ ਕਰੋ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਦੱਸੋ ਜੀ, ਕੀ ਤੁਹਾਡੀ ਮੰਗ ਏ, ਕੀ ਤੁਹਾਡੀ ਅਰਜ਼ ਏ? ਕਹਿਣ ਲੱਗਾ, ਦਾਤਿਆ, ਤੇਰਾ ਦਿੱਤਾ ਘਰ ਦੇ ਵਿੱਚ ਸਭ ਕੁਝ ਏ, ਸੁੱਖ ਏ, ਆਰਾਮ ਏ, ਸਮਰਿੱਧੀ ਏ, ਸਭ ਕੁਝ ਏ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ, ਉਹਨਾਂ ਚੀਜ਼ਾਂ ਨੂੰ ਮਾਣਨ ਵਾਲਾ, ਉਹਨਾਂ ਚੀਜ਼ਾਂ ਨੂੰ ਸਾਂਭਣ ਵਾਲਾ ਹੈ ਨਹੀਂ ਜੀ ਮੇਰੇ ਘਰ ਵਿੱਚ।